ਦੋਸਤੋ, ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇਟਲੀ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਹੋਰ ਲੋਕ ਇਹ ਵੀਡੀਓ ਤੇ ਟਾਈਮ ਖਰਾਬ ਨਾ ਕਰਨ, ਕਿਉਂਕਿ ਇਟਲੀ ਸਰਕਾਰ ਵੱਲੋਂ ਹੁਣ ਪੇਪਰ ਖੋਲ ਦਿੱਤੇ ਗਏ ਨੇ। ਇੱਕ ਲੱਖ ਇਕਵੰਜਾ ਹਜ਼ਾਰ ਲੋਕ ਹੁਣ ਇਟਲੀ ਜਾ ਸਕਦੇ ਨੇ। ਸਾਰੀ ਵੀਡੀਓ ਦੇ ਵਿੱਚ ਕੱਲੀ ਕੱਲੀ ਗੱਲ ਸਿਲਸਿਲੇਵਾਰ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਜੇ ਤੁਸੀਂ ਦੇਖਣ ਹੀ ਲੱਗ ਪਏ ਜੋ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਹੁਣ ਆਉਂਦੇ ਆ ਮੁੱਦੇ ਦੀ ਗੱਲ ਤੇ। ਯੂਰਪ ਦੇ ਸਭ ਤੋਂ ਉਦਯੋਗਿਕ ਦੇਸ਼ਾਂ ਚੋਂ ਇੱਕ ਇਟਲੀ ਨੇ ਵਿਦੇਸ਼ੀ ਕਾਮਿਆਂ ਨੂੰ ਇਟਲੀ ਬੁਲਾਉਣ ਦੇ ਮੰਤਵ ਨਾਲ ਮਾਰਚ ਮਹੀਨੇ ਵਿੱਚ ਇੱਕ ਲੱਖ ਇਕਵੰਜਾ ਹਜ਼ਾਰ ਵਿਦੇਸ਼ੀ ਕਾਮਿਆਂ ਵਾਸਤੇ ਵਰਕ ਪਰਮਿਟ ਖੋਲ੍ਹਣ ਦਾ ਇੱਕ ਵੱਡਾ ਫੈਸਲਾ ਲਿਆ ਹੈ। ਦੂਜੇ ਦੇਸ਼ਾਂ ਤੋਂ ਆਉਣ ਵਾਲੇ ਇੱਕ ਲੱਖ ਇਕਵੰਜਾ ਹਜ਼ਾਰ ਵਿਦੇਸ਼ੀ ਕਾਮਿਆਂ ਨੂੰ ਰੁਜ਼ਗਾਰ ਦੇਣ ਦੇ ਮੰਤਵ ਨਾਲ ਵਰਕ ਪਰਮਿਟ ਮੁਹੱਈਆ ਕਰਵਾਏ ਜਾਣਗੇ। ਇਹਨਾਂ ਕਾਮਿਆਂ ਨੂੰ ਕੰਮ ਕਰਨ ਲਈ ਦੁਨੀਆ ਭਰ ਦੇ ਦੇਸ਼ਾਂ ਤੋਂ ਇਟਲੀ ਬੁਲਾਇਆ ਜਾਵੇਗਾ। ਇਸ ਦੇ ਨਾਲ ਹੀ ਗੈਰ ਮੌਸਮੀ ਕਾਮਿਆਂ ਲਈ ਘੱਟੋ-ਘੱਟ ਇਕਾਹਠ ਹਜ਼ਾਰ ਦੋ ਸੌ ਪੰਜਾਹ ਵਰਕ ਪਰਮਿਟ ਰਾਖਵੇਂ ਰੱਖੇ ਗਏ ਹਨ, ਜਦੋਂ ਕਿ ਸੱਤ ਸੌ ਸਥਾਨ ਸਵੈ ਰੁਜ਼ਗਾਰ ਵਾਲੇ ਵਿਦੇਸ਼ੀ ਕਾਮਿਆਂ ਲਈ ਰਾਖਵੇਂ ਰੱਖੇ ਹਨ। ਤੋ ਇੱਥੇ ਇੱਕ ਦੱਸਣਯੋਗ ਜ਼ਰੂਰੀ ਗੱਲ ਹੈ ਕਿ ਵਿਦੇਸ਼ੀ ਕਾਮਿਆਂ ਨੂੰ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ ਤੇ ਵਰਕ ਪਰਮਿਟ ਦਿੱਤੇ ਜਾਣਗੇ। ਇਸ ਦਾ ਮਤਲਬ ਹੈ ਕਿ ਜੋ ਉਮੀਦਵਾਰ ਪਹਿਲਾਂ ਅਪਲਾਈ ਕਰਦੇ ਹਨ, ਉਹ ਉਮੀਦਵਾਰਾਂ ਨੂੰ ਪਹਿਲਾਂ ਵਰਕ ਪਰਮਿਟ ਪ੍ਰਾਪਤ ਹੋਵੇਗਾ। ਸਾਰੇ ਕਾਮੇ ਆਪੋ ਆਪਣੇ ਦੇਸ਼ਾਂ ਤੋਂ ਇਟਲੀ ਦੀ ਅੰਬੈਸੀ ਤੋਂ ਵੀਜ਼ਾ ਲੈ ਕੇ ਇਟਲੀ ਕੰਮ ਕਰਨ ਲਈ ਜਾ ਸਕਦੇ ਹਨ। ਇਟਲੀ ਸਰਕਾਰ ਦੇ ਇਸ ਕਾਨੂੰਨ ਦਾ ਫਾਇਦਾ ਲੈ ਕੇ ਹਜ਼ਾਰਾਂ ਗਿਣਤੀ ਵਿੱਚ ਹਰ ਸਾਲ ਭਾਰਤੀ ਲੋਕ ਇਟਲੀ ਜਾਂਦੇ ਹਨ। ਖੇਤੀ ਪ੍ਰਧਾਨ ਦੇਸ਼ ਹੋਣ ਕਰਕੇ ਇਟਲੀ ਸਰਕਾਰ ਕਈ ਮੌਸਮੀ ਕਾਮਿਆਂ ਨੂੰ ਵਰਕ ਪਰਮਿਟ ਜਾਰੀ ਕਰਦੀ ਹੈ, ਕਿਉਂਕਿ ਇਟਲੀ ਸਰਕਾਰ ਦੀ ਇੱਕ ਜ਼ਰੂਰਤ ਹੈ ਵਿਦੇਸ਼ੀ ਕਾਮਿਆਂ ਨੂੰ ਵਰਕ ਪਰਮਿਟ ਦੇਣੇ। ਇਸ ਕਰਕੇ ਹਜ਼ਾਰਾਂ ਵਿਦੇਸ਼ੀ ਕਾਮੇ ਜਾ ਕੇ ਆਪਣਾ ਰੁਜ਼ਗਾਰ ਇਟਲੀ ਦੇ ਵਿੱਚ ਕਮਾ ਸਕਦੇ ਨੇ ਅਤੇ ਵਰਕ ਪਰਮਿਟ ਲੈ ਸਕਦੇ ਹਨ। ਦੋਸਤੋ, ਇਹ ਖੁਸ਼ਖਬਰੀ ਇਟਲੀ ਜਾਣ ਵਾਲੇ ਲੋਕਾਂ ਵਾਸਤੇ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਟਲੀ ਜਾਣ ਵਾਲੇ ਲੋਕ ਇਹ ਵੀਡੀਓ ਦੇਖ ਕੇ ਇਟਲੀ ਜਾਣ ਦਾ ਅਪਲਾਈ ਕਰ ਸਕਣ। ਦੋਸਤੋ, ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇਟਲੀ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਹੋਰ ਲੋਕ ਇਹ ਵੀਡੀਓ ਤੇ ਟਾਈਮ ਖਰਾਬ ਨਾ ਕਰਨ, ਕਿਉਂਕਿ ਇਟਲੀ ਸਰਕਾਰ ਵੱਲੋਂ ਹੁਣ ਪੇਪਰ ਖੋਲ ਦਿੱਤੇ ਗਏ ਨੇ। ਇੱਕ ਲੱਖ ਇਕਵੰਜਾ ਹਜ਼ਾਰ ਲੋਕ ਹੁਣ ਇਟਲੀ ਜਾ ਸਕਦੇ ਨੇ। ਸਾਰੀ ਵੀਡੀਓ ਦੇ ਵਿੱਚ ਕੱਲੀ ਕੱਲੀ ਗੱਲ ਸਿਲਸਿਲੇਵਾਰ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਜੇ ਤੁਸੀਂ ਦੇਖਣ ਹੀ ਲੱਗ ਪਏ ਜੋ ਤਾਂ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਹੁਣ ਆਉਂਦੇ ਆ ਮੁੱਦੇ ਦੀ ਗੱਲ ਤੇ। ਯੂਰਪ ਦੇ ਸਭ ਤੋਂ ਉਦਯੋਗਿਕ ਦੇਸ਼ਾਂ ਚੋਂ ਇੱਕ ਇਟਲੀ ਨੇ ਵਿਦੇਸ਼ੀ ਕਾਮਿਆਂ ਨੂੰ ਇਟਲੀ ਬੁਲਾਉਣ ਦੇ ਮੰਤਵ ਨਾਲ ਮਾਰਚ ਮਹੀਨੇ ਵਿੱਚ ਇੱਕ ਲੱਖ ਇਕਵੰਜਾ ਹਜ਼ਾਰ ਵਿਦੇਸ਼ੀ ਕਾਮਿਆਂ ਵਾਸਤੇ ਵਰਕ ਪਰਮਿਟ ਖੋਲ੍ਹਣ ਦਾ ਇੱਕ ਵੱਡਾ ਫੈਸਲਾ ਲਿਆ ਹੈ। ਦੂਜੇ ਦੇਸ਼ਾਂ ਤੋਂ ਆਉਣ ਵਾਲੇ ਇੱਕ ਲੱਖ ਇਕਵੰਜਾ ਹਜ਼ਾਰ ਵਿਦੇਸ਼ੀ ਕਾਮਿਆਂ ਨੂੰ ਰੁਜ਼ਗਾਰ ਦੇਣ ਦੇ ਮੰਤਵ ਨਾਲ ਵਰਕ ਪਰਮਿਟ ਮੁਹੱਈਆ ਕਰਵਾਏ ਜਾਣਗੇ। ਇਹਨਾਂ ਕਾਮਿਆਂ ਨੂੰ ਕੰਮ